ਆਪ ਦੇ ਮੌਜੂਦਾ ਵਿਧਾਇਕ ਨੂੰ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਲੰਮੀ ਜਿਹੜੀ ਰੇਡ ਚੱਲ ਰਹੀ ਸੀ, ਲੰਮੀ ਪੁੱਛਗਿੱਛ ਤੋਂ ਬਾਅਦ ਇਸ ਮੌਕੇ ਸ਼ਾਮ ਜਿਹੜਾ ਕੀ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਵੇਲੇ ਦੀ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਲੰਧਰ ਸੈਂਟਰਲ ਤੋਂ ਮੌਜੂਦਾ ਆਪ ਦੇ ਵਿਧਾਇਕ ਨੂੰ ਜਿਹੜਾ ਕਥਿਤ ਦੋਸ਼ਾਂ ਤਹਿਤ ਗ੍ਰਿਫਤਾਰ ਕਰ ਲਿਆ ਗਿਆ ਹੈ। ਹਾਲਾਂਕਿ ਵਿਜੀਲੈਂਸ ਦੇ ਵੱਲੋਂ ਉਹਨਾਂ ਨੂੰ ਗੱਡੀ 'ਚ ਬਿਠਾ ਕੇ ਇੱਥੋਂ ਲੈ ਕੇ ਜਾ ਚੁੱਕੇ ਨੇ। ਇਹ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਫਿਲਹਾਲ ਮੀਡੀਆ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕੀਤੀ, ਲੇਕਿਨ ਸੂਤਰਾਂ ਮੁਤਾਬਕ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਕੀ ਕੁਝ ਬਰਾਮਦ ਹੋਇਆ, ਕਿਉਂਕਿ ਨੋਟ ਗਿਣਨ ਵਾਲੀਆਂ ਮਸ਼ੀਨਾਂ ਵੀ ਵਿਜੀਲੈਂਸ ਅੰਦਰ ਲੈ ਕੇ ਜਾਂਦੀ ਨਜ਼ਰ ਆਈ ਸੀ। ਕਿੰਨੇ ਪੈਸੇ ਮਿਲੇ ਨੇ, ਕੀ ਕੁਝ ਮਿਲਿਆ ਹੈ, ਇਸ ਬਾਬਤ ਹਜੇ ਕੁਝ ਵੀ ਨਹੀਂ ਪਤਾ, ਲੇਕਿਨ ਇਸ ਦੀ ਜਿਹੜੀ ਪੁਸ਼ਟੀ ਆ ਉਹ ਜਿਹੜੀ ਆ ਉਹ ਹਜੇ ਨਹੀਂ ਹੋਈ ਕਿ ਕੀ ਕੁਝ ਮਿਲਿਆ ਹੈ, ਕਿੰਨਾ ਕੁਝ ਮਿਲਿਆ ਹੈ। ਕੀ ਕੋਰਟ ਪੇਸ਼ ਕਰਨ ਤੋਂ ਬਾਅਦ ਇਹ ਚੀਜ਼ ਸਾਹਮਣੇ ਆਏਗੀ, ਰਿਮਾਂਡ ਲਿਆ ਜਾਵੇਗਾ। ਪੂਰੀ ਕਹਾਣੀ ਜਿਹੜੀ ਉਹ ਮੀਡੀਆ ਦੇ ਨਾਲ ਹਜੇ ਡਿਸਕਸ ਨਹੀਂ ਕੀਤੀ ਗਈ, ਲੇਕਿਨ ਤੁਹਾਨੂੰ ਦੱਸ ਦਈਏ ਫਿਲਹਾਲ ਵੱਡੀ ਅਪਡੇਟ ਇਹ ਹੈ ਕਿ ਸਵੇਰੇ 9-10 ਵਜੇ ਤੋਂ ਦੱਸਿਆ ਜਾ ਰਿਹਾ ਹੈ ਕਿ ਚੱਲ ਰਹੀ ਲੰਮੀ ਰੇਡ ਤੋਂ ਬਾਅਦ ਹੁਣੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਵਿਜੀਲੈਂਸ ਉਹਨਾਂ ਨੂੰ ਲੈ ਕੇ ਗਈ ਆ। ਸੂਤਰਾਂ ਮੁਤਾਬਕ ਜਲੰਧਰ ਦੀ ਕੋਰਟ ਦੇ ਵਿੱਚ, ਮਾਨਯੋਗ ਕੋਰਟ ਦੇ ਵਿੱਚ ਜਿਹੜਾ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ। ਉਸ ਤੋਂ ਬਾਅਦ ਰਿਮਾਂਡ ਕਦੋਂ ਦਾ ਮਿਲਦਾ ਹੈ, ਕਿੰਨਾ ਰਿਮਾਂਡ ਮਿਲਦਾ ਹੈ, ਇਹ ਆਉਣ ਵਾਲੇ ਸਮੇਂ ਤੇ ਕਲੀਅਰ ਹੋਏਗਾ। ਲੇਕਿਨ ਫਿਲਹਾਲ ਬੜੀ ਵੱਡੀ ਗੱਲ ਹੈ ਕਿ ਮੌਜੂਦਾ ਸਰਕਾਰ ਹੋਵੇ, ਮੌਜੂਦਾ ਸਰਕਾਰ ਦਾ ਮੌਜੂਦਾ MLA ਹੋਵੇ, ਜਿਸ ਨੂੰ ਕਥਿਤ ਦੋਸ਼ਾਂ ਤਹਿਤ ਜਿਹੜਾ ਗ੍ਰਿਫਤਾਰ ਕੀਤਾ ਗਿਆ, ਵਿਜੀਲੈਂਸ ਦੇ ਵੱਲੋਂ ਛਾਪਾ ਮਾਰਿਆ ਗਿਆ ਘਰ ਦੇ ਵਿੱਚ। ਦੱਸਿਆ ਜਾ ਰਿਹਾ ਕਿ ਹੁਣ ਉਹਨਾਂ ਨੂੰ ਉੱਥੋਂ ਵਿਜੀਲੈਂਸ ਲੈ ਕੇ ਜਾ ਚੁੱਕੀ ਆ। ਵੱਡਾ ਜਮਾਵੜਾ ਪੁਲਿਸ ਅਧਿਕਾਰੀਆਂ ਦਾ, ਹੋਰ ਵੱਡੇ ਅਫਸਰਾਂ ਦਾ ਸਵੇਰ ਤੋਂ ਹੀ ਲੱਗਿਆ ਹੋਇਆ ਸੀ। ਦੂਜੇ ਪਾਸੇ ਦੱਸਿਆ ਜਾ ਰਿਹਾ ਕਿ ਭਗਵੰਤ ਸਿੰਘ ਮਾਨ ਵੱਲੋਂ ਵੀ ਟਵੀਟ ਕੀਤਾ ਜਾ ਰਿਹਾ। ਹਾਲਾਂਕਿ ਪਹਿਲਾਂ ਵੀ ਵਿਜੇ ਸਿੰਗਲਾ ਹੋਣ, ਉਹਨਾਂ ਦਾ ਵੀ ਜਿਹੜਾ ਮਸਲਾ ਸਰਕਾਰ ਬਣਦੇ ਬਣਦੇ ਸਾਹਮਣੇ ਆਇਆ ਸੀ, ਲੇਕਿਨ ਹੁਣ ਫਿਰ ਇਹ ਮਸਲਾ ਜਿਹੜਾ ਵਿਧਾਇਕ ਦਾ ਮੌਜੂਦਾ ਦਾ ਰਮਨ ਅਰੋੜਾ ਜਲੰਧਰ ਸੈਂਟਰਲ ਤੋਂ ਨੇ, ਉਹਨਾਂ ਦਾ ਇਹ ਮਸਲਾ ਸਾਹਮਣੇ ਆਇਆ ਹੈ। ਕਥਿਤ ਦੋਸ਼ ਉਹਨਾਂ ਦੇ ਉੱਪਰ ਇਹ ਨੇ ਕਿ ਨਗਰ ਨਿਗਮ ਦੇ ਵਿੱਚੋਂ ਲੋਕਾਂ ਨੂੰ ਜਿਹੜੀਆਂ ਜਾਅਲੀ ਚਿੱਠੀਆਂ ਕਢਵਾਈਆਂ ਜਾਂਦੀਆਂ ਸੀ, ਉਸ ਤੋਂ ਬਾਅਦ ਉਹਨਾਂ ਦਾ ਰਾਜੀਨਾਮਾ ਕਰਨ ਦੇ ਲਈ ਉਹਨਾਂ ਦੇ ਕੋਲੇ ਲੋਕ ਆਉਂਦੇ ਸੀ ਤਾਂ MLA ਰਾਜੀਨਾਮਾ ਕਰਵਾ ਦਿੰਦਾ ਸੀ, ਤਾਂ ਉਸ ਤੋਂ ਬਾਅਦ ਕੀ ਆ ਮੋਟੇ ਪੈਸੇ ਦੱਸਿਆ ਜਾ ਰਿਹਾ ਲਏ ਜਾਂਦੇ ਸੀ। ਆਪ ਹੀ ਸਾਰਾ ਕੁਝ ਕੀਤਾ ਜਾਂਦਾ ਸੀ, ਸਾਰੀ ਕਹਾਣੀ ਆਪਦੇ ਵੱਲੋਂ ਹੀ ਜਿਹੜੀ ਆ ਉਹ ਬਣਾਈ ਜਾਂਦੀ ਸੀ। ਪਰ ਫਿਲਹਾਲ ਦੀ ਘੜੀ ਜਿਹੜਾ ਵਿਜੀਲੈਂਸ ਦੇ ਵੱਲੋਂ ਚੱਕ ਲਿਆ ਗਿਆ, ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਵਿਜੀਲੈਂਸ ਨੇ ਜਿਹੜਾ ਰਮਨ ਅਰੋੜਾ ਮੌਜੂਦਾ ਵਿਧਾਇਕ ਨੇ ਜਲੰਧਰ ਸੈਂਟਰਲ ਤੋਂ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਦੇ ਕੋਲੋਂ ਕਿੰਨੇ ਪੈਸੇ ਮਿਲੇ ਨੇ, ਕਿੰਨਾ ਖਜ਼ਾਨਾ ਮਿਲਿਆ, ਕਿਉਂਕਿ ਨੋਟਾਂ ਦੀਆਂ ਮਸ਼ੀਨਾਂ ਜਦੋਂ ਅੰਦਰ ਲੈ ਕੇ ਘਰ ਦੇ ਜਾ ਰਹੇ ਸੀ ਤਾਂ ਉਦੋਂ ਇਹ ਸ਼ੰਕਾ ਜਤਾਈ ਜਾ ਰਹੀ ਸੀ ਕਿ ਇਹਨਾਂ ਦੇ ਕੋਲੋਂ ਵਾਕਿਆ ਹੀ ਵੱਡੀ ਅਮਾਉਂਟ ਮਿਲੀ ਹੋ ਸਕਦੀ ਆ। ਪਰ ਹਜੇ ਤੱਕ ਮੀਡੀਆ ਦੇ ਨਾਲ ਜਿਹੜੀ ਆ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ, ਮੀਡੀਆ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਪਰ ਫਿਲਹਾਲ ਸੋਰਸਸ ਦੇ ਹਵਾਲੇ ਤੋਂ ਜਾਣਕਾਰੀ ਜਿਹੜੀ ਸਾਂਝੀ ਕਰ ਰਹੇ ਹਾਂ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੀ ਰਿਹਾਇਸ਼ ਤੋਂ ਲਗਾਤਾਰ ਲੰਮੀ ਰੇਡ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰਕੇ ਹੁਣ ਲੈ ਕੇ ਜਾਇਆ ਗਿਆ ਹੈ। ਕੋਰਟ ਕਦੋਂ ਪੇਸ਼ ਕੀਤਾ ਜਾਂਦਾ ਹੈ? ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਕਿ ਜਲੰਧਰ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਕੋਰਟ 'ਚ ਪੇਸ਼ ਕਰਨ ਤੋਂ ਬਾਅਦ ਰਿਮਾਂਡ ਕਿੰਨੇ ਟਾਈਮ ਦਾ ਮਿਲਦਾ ਹੈ, ਕੀ ਕੁਝ ਬਰਾਮਦ ਹੁੰਦਾ ਹੈ, ਕਦੋਂ ਮੀਡੀਆ ਦੇ ਸਾਹਮਣੇ ਲਿਆਂਦਾ ਜਾਏਗਾ। ਜਿਵੇਂ ਵਿਜੀਲੈਂਸ ਪਹਿਲਾਂ ਵੀ ਜਦੋਂ ਕਿਸੇ ਨੂੰ ਫੜਦੀ ਆ, ਰੇਡ ਕਰਦੀ ਆ, ਤਾਂ ਉਸ ਤੋਂ ਬਾਅਦ ਇੱਕ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਵਿਜੀਲੈਂਸ ਦੇ ਵੱਲੋਂ ਪ੍ਰੈਸ ਨੋਟ ਕੋਈ ਜਾਰੀ ਕੀਤਾ ਜਾਂਦਾ ਹੈ, ਉਹਦੇ 'ਚ ਪੂਰੀ ਕਹਾਣੀ ਦੱਸੀ ਜਾਂਦੀ ਆ ਜਾਂ ਕੋਈ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਜਾਂਦੀ ਆ, ਇਹ ਤਾਂ ਕੁਝ ਸਮੇਂ ਬਾਅਦ ਹੀ ਕਲੀਅਰ ਹੋ ਸਕਦਾ। ਲੇਕਿਨ ਫਿਲਹਾਲ ਦੀ ਘੜੀ ਇਸ ਵਿਧਾਇਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਵਿਜੀਲੈਂਸ ਦੇ ਵੱਲੋਂ। ਤਸਵੀਰਾਂ ਜਿਹੜੀਆਂ ਨੇ ਉਹ ਲਾਈਵ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ।